ਜੰਗੀਆਣਾ,
ਜੰਗੀਆਣਾ, ਜੰਗੀਆਣਾ ਤੇ ਭੁੱਲਣ, ਕਿਆ ਬਾਤ ਹੈ।
ਤੇ ਭੁੱਲਣ,
ਇਹਨਾਂ ਚੋਂ ਜੇਤੂ ਟੀਮ ਕਿਹਦੇ ਨਾਲ ਸਕਰਾਜ?
ਠੁੱਲੀ ਵਾਲਾ।
ਠੁੱਲੀਵਾਲ। ਲਓ ਸਾਹਮਣੇ ਇਸ ਵੇਲੇ ਬਿੱਲਾ,
ਬਿੱਲਾ, ਬਿੱਲਾ ਕਬੱਡੀ ਪਾ ਰਿਹਾ। ਲੈ ਵੀ ਖੁਸ਼ੀ ਆ, ਲੋਕ ਚਾਹੁੰਦੇ ਆ ਵੀ ਦੁੱਗਾਂ ਦਾ ਟੱਚ ਲਵੇ ਤੇ ਗੱਲ ਬਣ ਜਾਵੇ। ਲਓ ਬਿੱਲਾ ਤੇ ਖੁਸ਼ੀ, ਬਿੱਲਾ ਤੇ ਖੁਸ਼ੀ, ਬਿੱਲਾ ਤੇ ਖੁਸ਼ੀ, ਬਿੱਲਾ ਤੇ ਖੁਸ਼ੀ।
ਖੁਸ਼ੀ,
ਹਮੀਦੀ ਦਾ ਖੇਡ ਮੈਦਾਨ, ਲੋਕਾਂ ਨੂੰ ਚਾਅ ਚੜਿਆ ਹੋਇਆ ਆ, ਦੁਨੀਆ ਖੁਸ਼ ਹੈ। ਕਬੱਡੀ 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 ਕਬੱਡੀ, ਦੁੱਗ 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 ਦੁੱਗ, ਖੁਸ਼ੀ।
ਕਿਆ ਬਾਤ।
ਲੈ ਵੀ ਖੁਸ਼ੀ ਦੇਖ ਚਾਰ ਚਫੇਰੇ ਸਾਰੇ ਖੁਸ਼ ਹੋ ਗਏ ਆ, ਖੁਸ਼ੀ ਦੀ ਲਹਿਰ ਦੌੜ ਗਈ ਹੈ। ਟਾਵੇਂ ਟਾਵੇਂ ਖਿਡਾਰੀ ਹੁੰਦੇ ਆ ਜਿਨ੍ਹਾਂ ਨੂੰ ਦੇਖ ਕੇ, ਜਿਨ੍ਹਾਂ ਦੀ ਖੇਡ ਦੇਖ ਕੇ ਲੋਕਾਂ ਦੇ ਚਿਹਰਿਆਂ ਤੇ ਰੌਣਕ ਆ ਜਾਂਦੀ ਹੈ। ਤੂੰ ਕਰਮ ਵਾਲਾ, ਤੂੰ ਭਾਗਾਂ ਵਾਲਾ। ਅਗਲੀ ਰੇਡ ਪਾਉਣ ਦੇ ਲਈ ਬਬਰਾ ਫੇਰ ਆ ਗਿਆ।
ਆਸਟ੍ਰੇਲੀਆ, ਅਰਸ ਸੇਖਾ ਆਸਟ੍ਰੇਲੀਆ ਤੇ ਜਸ਼ਨ ਸੰਧੂ ਆਸਟ੍ਰੇਲੀਆ, ਇਹਨਾਂ ਭਰਾਵਾਂ ਵੱਲੋਂ ਖੁਸ਼ੀ ਦੇ ਦੋ ਜੱਫਿਆਂ ਦੇ ਤਿੰਨ ਹਜ਼ਾਰ ਰੁਪਈਆ। ਤਿੰਨ ਜੱਫਿਆਂ ਦੇ ਇਕਹੱਤਰ ਸੌ, ਤਿੰਨ ਜੱਫਿਆਂ ਦੇ ਇਕਹੱਤਰ ਸੌ ਕਰਤਾ ਵੀਰੇ, ਤਿੰਨ ਜੱਫੇ ਕਰਤੇ ਐ।
ਏ ਹੋ ਗਿਆ ਜੱਟ ਮੂਹਰੇ। ਲਾਓ ਸਾਹਮਣੇ ਕਹਿੰਦੇ Khusi Duggan ਵਾਲਾ ਲਾ ਤਕੜਾ।